ਅਸਲਾਮੁ ਅਲੈਕੁਮ। ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਕੰਗਣਾ ਨੂੰ CISF ਦੇ ਸਟਾਫ ਕੋਲੋਂ ਪਿਆ ਜ਼ੋਰਦਾਰ ਥੱਪੜ। ਇਸ ਗੱਲ ਨੂੰ ਵੈਸੇ ਤੁਸੀਂ ਸਾਰੇ ਜਾਣਦੇ ਹੀ ਏ, ਤੁਹਾਨੂੰ ਦੱਸਣ ਦੀ ਲੋੜ ਨਹੀਂ ਸੀ, ਪਰ ਥੱਪੜ ਵਾਲੀ ਗੱਲ ਬਾਰ-ਬਾਰ ਕਰਨੇ ਦਾ ਨਜ਼ਾਰਾ ਹੀ ਹੋਰ ਹੈ। ਖੈਰ, ਥੱਪੜ ਖਾਣ ਤੋਂ ਬਾਅਦ ਕੰਗਣਾ ਆਪਣੇ ਪੇਜ ਤੇ ਲਾਈਵ ਆ ਕੇ ਬਾਰ-ਬਾਰ ਆਪਣੀਆਂ ਸਫਾਈਆਂ ਪੇਸ਼ ਕਰਨ ਡਈ ਹੈ ਤੇ ਦੂਜੇ ਪਾਸੇ Shubh ਵੀ ਮੈਦਾਨ ਵਿੱਚ ਆ ਗਿਆ ਹੈ। Shubh ਨੇ ਕੰਗਣਾ ਦੇ ਉਸ ਥੱਪੜ ਦੀ ਗੂੰਜ ਨੂੰ ਹੋਰ ਬੁਲੰਦ ਕੀਤਾ ਹੈ ਆਪਣੇ ਬਿਆਨਾਂ ਦੇ ਜ਼ਰੀਏ। ਕੀ ਕਹਿੰਦੇ ਨੇ, ਇਹ ਅਸੀਂ ਅੱਜ ਦੀ ਵੀਡੀਓ ਵਿੱਚ ਜਾਣਾਂਗੇ। ਸੋ ਚੱਲ ਕੇ ਵੀਡੀਓ ਵੇਖਨੇ ਹਾਂ, ਫਿਰ ਕਰਨੇ ਆ ਉਸ ਤੇ ਵਿਚਾਰ। ਗੋ।
Kangana Ranaut ਦੇ CISF staff ਦੀ ਲੜਕੀ ਨੇ ਮਾਰਿਆ ਜ਼ੋਰਦਾਰ ਥੱਪੜ। ਵੈਸੇ ਇਹ ਮੈਨੂੰ ਦੱਸਣ ਦੀ ਜ਼ਰੂਰਤ ਨਹੀਂ ਸੀ, ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਹੀ ਗਿਆ ਹੋਣਾ, ਪਰ ਦੁਬਾਰਾ ਦੁਬਾਰਾ ਥੱਪੜ ਵਾਲੀ ਗੱਲ ਕਹਿਣ ਦਾ ਨਜ਼ਾਰਾ ਹੀ ਅਲੱਗ ਹੈ। ਥੱਪੜ ਖਾਣ ਤੋਂ ਬਾਅਦ ਕੰਗਣਾ ਲਗਾਤਾਰ ਲਾਈਵ ਆ ਕੇ ਅਤੇ ਸਟੋਰੀਆਂ ਪਾ ਕੇ ਆਪਣੀ ਸਫਾਈ ਦੇ ਰਹੀ ਹੈ ਕਿ ਮੈਂ ਤਾਂ ਆਪਣੀ ਜਗ੍ਹਾ ਬਿਲਕੁਲ ਠੀਕ ਹਾਂ, ਇਹ ਸਾਰੇ ਦਾ ਸਾਰਾ ਪੰਜਾਬ ਹੀ ਗਲਤ ਹੈ। Shubh ਦੀ ਗੱਲ ਕਰਨ ਤੋਂ ਪਹਿਲਾਂ ਤੁਹਾਨੂੰ ਕੁਲਵਿੰਦਰ ਕੌਰ ਨਾਲ ਜੁੜੀਆਂ ਦੋ ਤਿੰਨ ਵੱਡੀਆਂ ਅਪਡੇਟਸ ਦੱਸ ਦਈਏ। ਕੁਲਵਿੰਦਰ ਕੌਰ ਨੂੰ ਇਸ ਕੰਮ ਕਰਨ ਦੇ ਇਨਾਮ ਵਜੋਂ ਜੀਰਕਪੁਰ ਦੇ ਕਾਰੋਬਾਰੀ ਸ਼ਿਵਰਾਜ ਬੈਂਸ ਨੇ 1 ਲੱਖ ਰੁਪਏ ਦਿੱਤੇ। ਕੁਲਵਿੰਦਰ ਕੌਰ ਦੇ ਸਾਰੇ ਪਰਿਵਾਰ ਨੂੰ ਸਨਮਾਨਿਤ ਕੀਤਾ ਗਿਆ ਅਤੇ ਕੁਲਵਿੰਦਰ ਕੌਰ ਨੂੰ MLA ਦੀ ਸੀਟ ਦਾ ਵੀ ਆਫਰ ਆ ਚੁੱਕਿਆ ਹੈ। ਸਾਰੇ ਦਾ ਸਾਰਾ ਪੰਜਾਬ ਕੁਲਵਿੰਦਰ ਕੌਰ ਦੀ ਫੁੱਲ ਸਪੋਰਟ ਕਰ ਰਿਹਾ ਹੈ। ਖੈਰ, ਹੁਣ ਇਸ ਤੋਂ ਬਾਅਦ ਇੱਕ ਹੋਰ ਬਹੁਤ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਜਾਣੀ ਕਿ ਦੋਸਤੋ, Kangana Ranaut ਦਾ ਪੁਰਾਣਾ ਵਿਰੋਧੀ Shubh, ਜਿਸ ਨੇ ਪਹਿਲਾਂ ਵੀ ਆਪਣੇ ਗਾਣਿਆਂ ਵਿੱਚ Kangana Ranaut ਨੂੰ ਠੋਕਵਾਂ ਜਵਾਬ ਦਿੱਤਾ ਸੀ।
ਅਫੀਮ ਤੇਰੀ ਮੂਵੀ ਵੀ ਨਾ ਚੱਲਦੀ, ਚਵਲ ਜਨਾਨੀ ਭੌਂਕੇ ਨੈਟ ਉੱਤੇ ਕੱਲਦੀ ਨੀ।
ਹੁਣ ਇਸ ਮੁੱਦੇ ਨੂੰ ਚੱਲਦਿਆਂ Shubh ਦੇ ਟੀਮ ਪੇਜ ਉੱਤੇ ਇੱਕ ਦੋ ਸਟੋਰੀਆਂ ਸ਼ੇਅਰ ਹੁੰਦੀਆਂ ਹਨ ਜੋ ਕੁਲਵਿੰਦਰ ਕੌਰ ਦੀ ਸਪੋਰਟ ਵਿੱਚ ਹੁੰਦੀਆਂ ਹਨ। ਪਹਿਲੀ ਸਟੋਰੀ ਵਿੱਚ ਲਿਖਿਆ ਹੁੰਦਾ ਹੈ, ਅਸੀਂ ਸਾਰੇ ਕੁਲਵਿੰਦਰ ਕੌਰ ਦੇ ਨਾਲ ਹਾਂ। ਦੂਜੀ ਵਿੱਚ ਲਿਖਿਆ ਹੁੰਦਾ ਹੈ ਰਿਵੈਂਜ, ਜਾਣੀ ਬਦਲਾ। ਹੁਣ ਇਹ ਨਾ ਕਹੋ ਕਿ Shubh ਨੇ ਤਾਂ ਕੋਈ ਸਟੋਰੀ ਪਾਈ ਨਹੀਂ। ਇਹ ਸਟੋਰੀਆਂ ਚਾਹੇ Shubh ਦੇ ਅਫੀਸ਼ੀਅਲ ਅਕਾਊਂਟ ਉੱਤੇ ਸ਼ੇਅਰ ਹੋਈਆਂ, ਚਾਹੇ ਇਸ ਦੇ ਟੀਮ ਪੇਜਸ ਉੱਤੇ, ਗੱਲ ਇੱਕ ਹੁੰਦੀ ਹੈ। Shubh ਨੇ ਆਪਣੇ ਅਫੀਸ਼ੀਅਲ ਪੇਜ ਉੱਤੇ ਇਸ ਲਈ ਸਟੋਰੀ ਸ਼ੇਅਰ ਨਹੀਂ ਕਰਵਾਈ ਕਿਉਂਕਿ ਕੰਗਣਾ ਵਰਗੀਆਂ ਰਿਪੋਰਟਸ ਮਰਵਾ ਕੇ ਪੇਜ ਦਾ ਨੁਕਸਾਨ ਕਰਾ ਦਿੰਦੀਆਂ ਹਨ। ਹੁਣ ਇਸ ਵੀਡੀਓ ਬਾਰੇ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਕੇ ਜਾਇਓ। ਧੰਨਵਾਦ।
CISF ਦੇ ਸਟਾਫ ਕੋਲੋਂ ਕੰਗਣਾ ਨੂੰ ਪਿਆ ਜ਼ੋਰਦਾਰ ਥੱਪੜ। ਇਹ ਖਬਰ ਸੋਸ਼ਲ ਮੀਡੀਆ ਦੇ ਉੱਤੇ ਅੱਗ ਦੀ ਤਰ੍ਹਾਂ ਫੈਲ ਗਈ। ਨੈਸ਼ਨਲ ਤੇ ਇੰਟਰਨੈਸ਼ਨਲ ਸਾਰੇ ਮੀਡੀਆ ਦੇ ਉੱਤੇ ਇਸ ਚੀਜ਼ ਨੂੰ ਕਵਰੇਜ ਮਿਲਣ ਡਈ ਹੈਗੀ ਹੈ। ਬਲਵਿੰਦਰ ਕੌਰ, ਜਿਹਨੇ ਕੰਗਣਾ ਨੂੰ ਇਹ ਜ਼ੋਰਦਾਰ ਥੱਪੜ ਜੜਿਆ, ਪੰਜਾਬੀਆਂ ਵੱਲੋਂ ਉਹਨੂੰ ਖੂਬ ਦਾਦ ਦਿੱਤੀ ਜਾਣ ਡਈ ਹੈ, ਕਿਉਂਕਿ ਪੰਜਾਬ ਦੀ ਇਹ ਉਹ ਸ਼ੇਰਨੀ ਹੈ ਜਿਹਨੇ ਇਹ ਕੰਮ ਕਰਕੇ ਵਿਖਾਇਆ ਹੈਗਾ ਵੈ। ਅਣਖੀ ਖੂਨ ਸੀਗਾ ਜਿਹਨੇ ਕੰਗਣਾ ਨੂੰ ਜਦੋਂ ਏਅਰਪੋਰਟ ਤੇ ਵੇਖਿਆ ਤੇ ਉਹਨੂੰ ਕੰਗਣਾ ਦੀ ਉਹ ਟਿੱਪਣੀ ਯਾਦ ਆ ਗਈ ਜਿਹੜੀ ਕਿ ਉਹਨੇ ਆਪਣੇ ਪੇਜ ਦੇ ਉੱਤੇ ਕੀਤੀ ਸੀਗੀ ਕਿ 100-100 ਰੁਪਇਆ ਲੈ ਕੇ ਤੇ ਧਰਨੇ ਵਿੱਚ ਆ ਜਾਂਦੀਆਂ ਹੈਗੀਆਂ ਐ। ਇਸ ਚੀਜ਼ ਨੇ ਉਹਨੂੰ ਗੁੱਸਾ ਦਵਾਇਆ, ਕਿਉਂਕਿ ਉਹਦਾ ਇਹ ਕਹਿਣਾ ਸੀਗਾ ਕਿ ਉਸ ਧਰਨੇ ਵਿੱਚ ਮੇਰੀ ਮਾਂ ਵੀ ਸ਼ਾਮਲ ਸੀਗੀ। ਇਹਨੇ ਜਿਹੜੀ ਉਹ ਟਿੱਪਣੀ ਕੀਤੀ ਹੈ, ਉਹ ਅੱਜ ਵੀ ਮੇਰੇ ਕੰਨਾਂ 'ਚ ਗੂੰਜਦੀ ਹੈ ਜਦੋਂ ਮੈਂ ਇਹਦਾ ਚਿਹਰਾ ਵੇਖਿਆ। ਇਸ ਲਈ ਮੈਨੂੰ ਸ਼ਦੀਦ ਗੁੱਸਾ ਆ ਗਿਆ ਔਰ ਮੈਂ ਆਪਣੇ ਗੁੱਸੇ ਤੇ ਕੰਟਰੋਲ ਨਾ ਰੱਖ ਸਕੀ ਔਰ ਮੈਂ ਇਹਨੂੰ ਜ਼ੋਰਦਾਰ ਥੱਪੜ ਮਾਰ ਦਿੱਤਾ। ਉਸ ਤੋਂ ਬਾਅਦ ਕੰਗਣਾ ਬਾਰ-ਬਾਰ ਆਪਣੇ ਪੇਜ ਤੇ ਲਾਈਵ ਹੋ ਕੇ ਆਪਣੀਆਂ ਸਫਾਈਆਂ ਪੇਸ਼ ਕਰਨ ਡਈ ਹੈ ਔਰ ਇਹ ਕਹਿਣ ਡਈ ਹੈ ਕਿ ਸਿਰਫ ਮੈਂ ਸਹੀ ਹਾਂ, ਪੂਰਾ ਪੰਜਾਬ ਗਲਤ ਹੈਗਾ ਵਾ। ਤੇ ਦੂਸਰੇ ਪਾਸੇ ਬਲਵਿੰਦਰ ਕੌਰ ਨੂੰ, ਜਿਹੜੀ ਪੰਜਾਬ ਦੀ ਸ਼ੇਰਨੀ ਹੈ, ਉਹਨੂੰ ਪੰਜਾਬੀ ਉਹਦੇ ਉੱਤੇ ਬਹੁਤ ਜ਼ਿਆਦਾ ਖੁਸ਼ ਹੈਗੇ ਆ ਤੇ ਉਹਨੂੰ 1 ਲੱਖ ਰੁਪਇਆ ਇਨਾਮ ਦਿੱਤਾ ਜਾ ਰਿਹਾ, ਉਹਦੇ ਪੂਰੇ ਪੂਰੇ ਘਰ ਨੂੰ ਸਤਿਕਾਰ ਦਿੱਤਾ ਗਿਆ ਤੇ ਨਾਲ ਹੀ ਨਾਲ ਉਹਨੂੰ ਐਮਐਲਏ ਦੀ ਆਫਰ ਵੀ ਕੀਤੀ ਗਈ ਹੈਗੀ ਹੈ। ਸਾਰੇ ਦਾ ਸਾਰਾ ਪੰਜਾਬ ਕੁਲਵਿੰਦਰ ਕੌਰ ਦੇ ਸਪੋਰਟ ਵਿੱਚ ਆ ਗਿਆ। ਤੇ ਦੂਸਰੇ ਪਾਸੇ ਅਗਰ ਗੱਲ ਕਰੀਏ Shubh ਦੀ, ਜਿਹੜਾ ਕਿ ਕੰਗਣਾ ਦਾ ਪੁਰਾਣਾ ਵਿਰੋਧੀ ਹੈਗਾ ਵਾ, ਜਿਹਨੇ ਪਹਿਲੇ ਵੀ ਆਪਣੇ ਗਾਣਿਆਂ ਦੇ ਵਿੱਚ ਕੰਗਣਾ ਨੂੰ ਮੂੰਹ ਤੋੜ ਜਵਾਬ ਦਿੱਤਾ ਸੀਗਾ, ਉਹਨੇ ਵੀ ਆਪਣੀ ਟੀਮ ਦੇ ਜ਼ਰੀਏ ਕੁਝ ਸਟੋਰੀਆਂ ਸ਼ੇਅਰ ਕੀਤੀਆਂ ਹੈਗੀਆਂ ਵਾ। ਪਹਿਲੀ ਸਟੋਰੀ 'ਚ ਉਹਨੇ ਇਹ ਕਿਹਾ ਵਾ ਕਿ ਅਸੀਂ ਸਾਰੇ ਬਲਵਿੰਦਰ ਕੌਰ ਦੇ ਨਾਲ, ਸਾਨੂੰ ਬਲਵਿੰਦਰ ਕੌਰ ਤੇ ਫਖਰ ਹੈਗਾ ਵਾ। ਤੇ ਦੂਸਰੀ ਸਟੋਰੀ ਵਿੱਚ ਰਿਵੈਂਜ ਯਾਨੀ ਕਿ ਬਦਲੇ ਦਾ ਕਿਹਾ ਗਿਆ ਵਾ ਕਿ ਜਿਹੜਾ ਬਦਲਾ ਤੇਰੇ ਕੋਲ ਲੈ ਲਿਆ ਗਿਆ ਹੈਗਾ ਵਾ। ਇਹ ਦੋਨੋਂ ਸਟੋਰੀਆਂ Shubh ਨੇ ਆਪਣੇ ਆਫੀਸ਼ੀਅਲ ਪੇਜ ਦੇ ਉੱਤੇ ਸ਼ੇਅਰ ਨਹੀਂ ਕੀਤੀਆਂ, ਕਿਉਂਕਿ ਕੰਗਣਾ ਵਰਗੀ ਜਿਹੜੀ ਔਰਤ ਹੈਗੀ ਹੈ, ਉਹ ਕੋਈ ਵੀ ਨੀਚ ਹਰਕਤ ਕਰ ਸਕਦੀ ਹੈਗੀ ਹੈ ਜਿਹਦੇ ਨਾਲ ਉਹਦੇ ਆਫੀਸ਼ੀਅਲ ਪੇਜ ਨੂੰ ਨੁਕਸਾਨ ਪਹੁੰਚ ਸਕਦਾ ਹੈਗਾ, ਬਲਕਿ ਆਪਣੀ ਟੀਮ ਦੇ ਜ਼ਰੀਏ ਇਹ ਜਿਹੜੀਆਂ ਸ਼ੇਅਰ ਕੀਤੀਆਂ ਗਈਆਂ ਸਟੋਰੀਆਂ। ਇਹ ਸੀਗੀ ਅੱਜ ਦੀ ਵੀਡੀਓ। ਵੀਡੀਓ ਬਾਰੇ ਤੁਹਾਡਾ ਕੀ ਖਿਆਲ ਹੈਗਾ, ਕਮੈਂਟ ਦੇ ਵਿੱਚ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।